ਹਾਂਜੀ, ਆਪਣਾ ਪਿੰਡ ਫਲੀਆਂ ਵਾਲੇ ਜੀ।
ਤਾਂ ਤੋਤਿਆਂ ਵਾਲੇ ਪਿੰਡ ਦੇ ਮੈਂਬਰ ਸਾਹਿਬ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਇਹ ਤੁਹਾਡੇ ਨਾਲ ਕਿਹੜੇ ਪਿੰਡ ਦੀ ਗੱਡੀ, ਕੋਈ ਪਤਾ ਲੱਗਿਆ ਜੀ?
ਗੱਡੀ ਡਿਵੀਪੁਰੇ ਦੀ ਹੈ ਜੀ, ਟਾਹਣੀਆਂ ਸਕੂਲ ਕੋਲੇ।
ਅੱਛਾ।
ਹਾਂਜੀ।
ਤੇ ਇਹ ਕਹਿੰਦੇ ਵੀ ਐਕਸੀਡੈਂਟ ਕਰਕੇ ਆਈ ਜੀ ਮਗਰ।
ਬਿੱਟੂ ਹੈ ਨਾਮ ਜੀ ਦੀ ਗੱਡੀ ਏ।
ਅੱਛਾ।
ਆ ਐਕਸੀਡੈਂਟ ਕਰਕੇ ਆਈ ਫਲੀਆਂ ਵਾਲੇ ਜੀ। ਰਿਸ਼ਤੇਦਾਰ ਆਪਣੇ, ਇਹਨਾਂ ਨੇ ਫੋਨ ਕੀਤਾ ਸਾਨੂੰ, ਕਹਿੰਦੇ ਵੀ ਤੁਹਾਡੇ ਇਸ ਤਰ੍ਹਾਂ ਪਿੰਡ ਦੀ ਗੱਡੀ ਏ।
ਅੱਛਾ।
ਅਸੀਂ ਅੱਗੋਂ ਆਏ ਤਾਂ ਉਦੋਂ ਨੇ ਇੱਥੇ ਇਕੱਠੇ ਹੋਈ ਖੜੇ ਸੀ ਜੀ।
ਜੀ।
ਹਾਂ, ਤੇ ਬਾਕੀ ਤੁਸੀਂ ਗੱਡੀ ਦੀ ਸੂਰਤ ਹਾਲ
ਇਹ ਕੌਣ ਚਲਾਉਂਦਾ ਕੌਣ ਸੀਗਾ? ਕਿੰਨੇ ਜਣੇ ਸੀ ਵਿੱਚ?
ਇੱਕ ਜਣਾ ਹੀ ਸੀ ਮੁੰਡਾ ਉਹਦਾ ਬਿੱਟੂ ਦਾ ਜੀ।
ਕੋਈ ਡਰਿੰਕ ਡਰੂੰਕ ਕੀਤੀ ਹੋਈ ਸੀ?
ਹਾਂ, ਕਈਆਂ ਦੇ ਮੁੰਡੇ ਡਰਿੰਕ ਕੀਤੀ ਸੀ ਜੀ।
ਅੱਛਾ।
ਹਾਂਜੀ।
ਤੁਸੀਂ ਪਿੱਛੇ ਕੌਣ ਆਇਆ? ਸ਼ਮਸ਼ੇਰ। ਅੱਛਾ।
ਵੇਖੋ ਜੀ, ਇਹਨਾਂ ਨਾਲ ਜੇ ਕੋਈ ਗੱਲ ਬਣ ਜਾਂਦੀ ਰਸਤੇ ਜਿੰਨੀ ਸਪੀਡ ਤੇ ਮਗਰ ਇਹ ਮੋਟਰਸਾਈਕਲ ਤੇ ਸੀ।
ਹਾਂ।
ਤੇ ਜਾਂ ਅੱਗੋਂ ਕੋਈ ਆ ਜਾਂਦਾ ਤੇ ਨੁਕਸਾਨ ਪਿੱਛੇ ਵੀ ਕਰਕੇ ਆਇਆ ਜੀ।
ਹਾਂ।
ਫਿਰ ਦੇਖੋ ਤੁਸੀਂ ਇੰਨੀ ਤੇਜ਼ ਗੱਡੀ ਲਈ ਆਣਾ ਤੂੰ, ਚਲੋ ਜੇ ਹੋ ਹੀ ਗਿਆ ਇਨਸਾਨੀਅਤ, ਐਕਸੀਡੈਂਟ ਹੋ ਗਿਆ ਕੋਈ।
ਕਿਹੜਾ ਟਾਇਰ ਫਟਿਆ?
ਪਰਲੀ ਸਾਈਡ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਇਸ ਸਮੇਂ ਦੀਆਂ ਸਾਂਝੀਆਂ ਕਰ ਰਹੇ ਹਾਂ,
ਰਿਮ ਦੇ ਸਿਰ ਤੇ ਕੱਲੀ ਗੱਡੀ ਜਿਹੜੀ ਉਸ ਤੋਂ ਬਾਅਦ
ਪਹਿਲਾਂ ਐਕਸੀਡੈਂਟ ਕੀਤਾ ਗਿਆ ਔਰ ਐਕਸੀਡੈਂਟ ਕਰਨ ਤੋਂ ਬਾਅਦ ਗੱਡੀ ਜਿਹੜੀ ਹੈ ਉਹ ਭਜਾਈ ਗਈ ਹੈ ਔਰ ਤੁਸੀਂ ਦੇਖੋ ਕੱਲੇ ਰਿਮ ਤੇ ਜਿਹੜੀ ਗੱਡੀ ਹੈ ਉਹ ਭਜਾ ਕੇ ਲਿਆਂਦੀ ਗਈ ਹੈ ਤੇ ਦੋ ਲੋਕਾਂ ਦੇ ਵੱਲੋਂ ਇਸ ਦਾ ਪਿੱਛਾ ਕੀਤਾ ਗਿਆ। ਕੁਝ ਆ ਡਿੱਗਿਆ ਵੀ ਪਿਆ ਨਾ, ਕੋਈ ਨੁਕਸਾਨ ਵੀ ਜਿਹੜਾ ਹੈ ਉਹ ਵੀ ਹੋਇਆ। ਤਾਂ ਇਹ ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ।
ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਸੱਟ ਜਿਹੜੀ ਉਹ ਲੱਗੀ ਹੈ, ਜਲਾਲਾਬਾਦ ਨੰਬਰ ਹੈ।
ਜਲਾਲਾਬਾਦ ਨੰਬਰ ਦੀ ਗੱਡੀ ਹੈ, PB 61E 7049 ਇਸ ਦਾ ਨੰਬਰ ਹੈ।
ਜਸਵੰਤ ਸਿੰਘ ਆ ਮੁੰਡੇ ਦਾ ਨਾਂ ਜੀ।
ਕੀਆ ਗੱਡੀ ਹੈ। ਔਰ ਕੀ ਨਾਮ ਮੁੰਡੇ ਦਾ?
ਮੁੰਡੇ ਦਾ ਕੀ ਨਾਮ ਹੈ ਜੀ?
ਜਸਵੰਤ ਸਿੰਘ।
ਜਸਵੰਤ ਸਿੰਘ ਜੀ ਦੀ
ਹਾਂਜੀ
ਜਿੰਦੀ ਇਹ ਗੱਡੀ ਹੈ,
ਗੱਡੀ ਹੈ ਜੀ।
ਹਾਂਜੀ ਹਾਂਜੀ, ਜਿਹੜਾ ਚਲਾ ਰਿਹਾ ਸੀ ਮੁੰਡਾ,
ਜਿਹੜਾ ਚਲਾ ਰਿਹਾ ਸੀਗਾ। ਹਾਂ, ਇਹ ਬਾਈ ਜੀ ਸ਼ਮਸ਼ੇਰ, ਇਹ ਐਕਸੀਡੈਂਟ ਹੋਇਆ ਕਿੱਥੇ ਹੈ, ਕਿਵੇਂ ਹੋਇਆ?
ਪਿਤਾ ਦਾ ਨਾਮ ਜਸਵੰਤ ਸਿੰਘ। ਅੱਛਾ, ਇਹਨੂੰ ਬਿੱਟੂ ਕਹਿੰਦੇ।
ਫਲੀਆਂ ਵਾਲੇ ਹੋਇਆ ਜੀ,
ਆਪਣੇ ਪਿੰਡ ਜੀ,
ਫਲੀ ਵਾਲੇ।
ਮੋੜ ਤੇ ਜੀ, ਆਪਣੇ ਪਿੰਡ ਫਲੀਆਂ ਵਾਲੇ ਤੇ।
ਆਪਣੇ ਪਿੰਡ ਹੋਇਆ ਜੀ। ਅਸੀਂ ਅੰਦਰ ਬੈਠੇ ਸੀ ਜੀ, ਬਾਹਰ ਆਏ ਆ ਤੇ ਗੱਡੀ ਬੜੀ ਤੇਜ਼ ਸੀਗੀ ਜੀ।
ਅੱਛਾ, ਹਾਂ।
ਬਾਹਰ ਨਿਕਲਿਆ ਤਾਂ ਮੁੰਡੇ ਨੂੰ, ਇਸ ਤਾਂ ਮੁੰਡੇ ਨੂੰ ਸੰਭਾਲਣਾ ਸੀ, ਪਿੰਡ ਦਾ ਮੁੰਡਾ ਸੀ, ਉਹਦਾ ਪੱਟ ਤਾਂ ਬਿਲਕੁਲ ਅਲੱਗ ਹੀ ਹੋ ਗਿਆ ਜੀ ਐਂ ਹਿੱਲ।
ਉਹਦੇ ਸਿਰ ਵਾਲੀ ਸੱਟ ਲੱਗੀ ਹੈ, ਖੂਨ ਅੰਦਰ ਲੈਣ ਲੱਗ ਪਿਆ ਸੀ।
ਬਾਕੀ ਤਾਂ ਸੱਟ ਅਸੀਂ ਵੇਖੀ ਨਹੀਂ ਜੀ।
ਉਹ ਮੁੰਡਾ ਕੌਣ ਸੀ ਜਿੰਦੇ ਐਕਸੀਡੈਂਟ?
ਮੁੰਡਾ ਆਪਣਾ ਸਾਡੇ
ਪਿੰਡ ਦਾ ਹੀ ਹੈ, ਫਲੀਆਂ ਵਾਲੇ ਦਾ?
ਆਪਣੇ ਪਿੰਡ ਦਾ ਹੀ ਸੀ, ਫਲੀਆਂ ਵਾਲੇ ਦਾ ਮੁੰਡਾ ਜੀ।
ਰਿਲੇਟਿਵ ਆ। ਹਾਂਜੀ,
ਅੱਛਾ, ਉਹ ਕਿੰਦੇ ਤੇ ਸੀ, ਪੈਦਲ
ਤੇ ਫਿਰ ਆ ਦੋ ਬ੍ਰਦਰ ਆਪਣੇ
ਉਹ ਮੋਟਰਸਾਈਕਲ ਤੇ ਗਏ
ਸੀ?
ਬਾਈਕ ਤੇ ਸੀ, ਬਾਈਕ।
ਸੀ, ਬਾਈਕ ਤੇ ਸੀ।
ਉਹ ਮੋਟਰਸਾਈਕਲ ਤੇ। ਕਿਹੜੀ ਜਗ੍ਹਾ ਇਹ ਕਿੱਥੇ ਜੇ ਕਰਕੇ ਮਤਲਬ ਕਿ ਹੋਇਆ?
ਉਹ ਮੇਰੇ ਸਾਹਮਣੇ, ਅੱਖਾਂ ਦੇ ਸਾਹਮਣੇ ਅਰਬੰਸ ਦੀ ਚੱਕੀ ਕੋਲ ਜੀ।
ਫੋਨ ਕਰ ਵੀ ਕੋਈ ਨਹੀਂ, ਚਲੋ ਜਿਹੜਾ।
ਜਾਣਬੁੱਝ ਕੇ ਤਾਂ ਕੋਈ ਨਹੀਂ ਕਰਦਾ, ਪਰ ਇਨਸਾਨੀਅਤ ਨਾਤੇ ਰੁਕਣਾ ਬਣਦਾ ਹੈਗਾ, ਹਨਾ?
ਹਾਂਜੀ ਬਿਲਕੁਲ ਜੀ, ਹਾਂ। ਦੇਖੋ ਜਿਹੜੀ ਗੱਡੀ ਭਜਾ ਕੇ ਲਿਆਂਦੀ ਉੱਥੋਂ ਬੰਦਾ
ਅੱਛਾ, ਇਹ ਕਿੰਨੇ ਕੁ ਵਜੇ ਦਾ ਵਾਕਿਆ ਬਾਈ ਜੀ?
ਹੁਣੇ ਥੋੜੇ 20 25 ਮਿੰਟ, ਅੱਧਾ ਘੰਟਾ ਪਹਿਲਾਂ ਦਾ ਬਸ ਇੰਨਾ।
ਇਹ ਵੀਰੇ ਅੱਧਾ ਘੰਟਾ ਹੋ ਗਿਆ ਵੀਰੇ।
ਅੱਧਾ ਘੰਟਾ ਹੈ। ਇਹ ਫਿਰ ਤੁਸੀਂ ਮੋਟਰਸਾਈਕਲ ਦੇ ਪਿੱਛਾ ਕੀਤਾ ਇਹਨ?
ਹਾਂਜੀ ਹਾਂਜੀ ਵੀਰੇ, ਮੋਟਰਸਾਈਕਲ ਦੇ ਪਿੱਛੇ ਕਿਤਾ ਇੰਨੀ ਸਪੀਡ ਤੇ ਮੋਟਰਸਾਈਕਲ ਲੈਂਦਾ, ਗੱਲ ਛੱਡ ਦੋ। ਜੇ ਸਾਡੇ ਨਾਲ ਕੋਈ ਵਾਕਾ ਹੋਇਆ ਤਾਂ ਸਾਨੂੰ ਕਿਸੇ ਨੇ ਪੁੱਛਣਾ ਹੈਗਾ।
ਹਾਂ, ਨਹੀਂ ਫਿਰ ਜਦੋਂ ਇੱਥੇ ਤੁਸੀਂ ਇਹਨਾਂ ਨੂੰ ਰੋਕਿਆ
ਭਾਜੀ ਇਹਨਾਂ ਵਿਚਾਰਿਆਂ ਨਾਲ
ਇੱਥੇ ਰੁਕਿਆ, ਇਹਨਾਂ ਦੀ ਫੈਮਿਲੀ ਆ ਗਈ ਸੀ ਅੱਗੋਂ, ਉਹਨਾਂ ਮੁੰਡਾ ਭਜਾਤਾ ਹੈ।
ਹੈ ਤੇ ਜਿਹੜਾ ਗੱਡੀ ਚਲਾਉਣ ਵਾਲਾ ਸੀ? ਅੱਛਾ ਅੱਛਾ, ਮੁੰਡਾ ਉਹਨਾਂ ਨੇ ਭਜਾਤਾ।
ਹਾਂਜੀ, ਉਹਨਾਂ ਮੁੰਡਾ ਭਜਾਤਾ ਜੀ ਸਾਡੇ।
ਪੁਲਿਸ ਨੂੰ ਕੋਈ ਸ਼ਿਕਾਇਤ ਇਤਲਾਹ ਦਿੱਤੀ ਹੈ ਤੁਸੀਂ?
ਹਾਂਜੀ ਹਾਂਜੀ, ਇਤਲਾਹ ਦਿੱਤੀ, ਮੁੰਡੇ ਨੂੰ ਐਂਬੂਲੈਂਸ ਉਹ ਲੈ ਗਏ,
ਆ ਸਿਟੀ ਫੋਨ ਗੱਲ ਹੋਈ ਸੀ ਐਸਐਚਓ ਨਾਲ, ਕਹਿੰਦੇ
ਅੱਛਾ ਜੀ,
ਸਿਵਲ ਹਸਪੀਟਲ ਲੈ ਗਏ ਨੇ ਜੀ।
ਆ ਰਹੇ ਆ ਮੁਲਾਜ਼ਮ,
ਆਈ ਨਹੀਂ ਹਾਲੀ ਤਾਈਂ?
ਇੱਥੇ ਵੈਰੋ ਕੀ
ਅਜੇ ਤਾਂ ਨਹੀਂ ਆਏ। ਵੈਰੋ ਕੀ ਕੀਤਾ ਸੀ, ਵੈਰੋ ਕੀ ਕਹਿੰਦੇ ਵੀ ਸਿਟੀ ਦਾ ਲੱਗਦਾ ਏਰੀਆ ਫਲੀਆਂ ਵਾਲਾ, ਤੇ ਹਾਂ, ਫਿਰ ਸਿੱਧੀ ਗੱਲ ਹੋਈ, ਕਹਿੰਦੇ ਆ ਰਹੇ ਹਾਂ।
ਅੱਛਾ, ਅੱਛਾ।
ਹਾਂਜੀ।
ਅੱਗੋਂ ਉਹਨਾਂ ਦੇ ਘਰ ਦੇ ਆ ਕੇ ਸਾਨੂੰ ਬਹੁਤ ਧਮਕੀ ਦਿੰਦੇ ਸੀ।
ਕੀ ਕਹਿੰਦੇ?
ਕਹਿੰਦੇ ਤੁਸੀਂ ਗੱਡੀ ਛੱਡ ਦਿਓ, ਜਾਓ, ਜੋ ਵੀ ਹੋ ਗਿਆ, ਚੱਲ ਠੀਕ ਆ ਜੀ।
ਹਾਂ।
ਹਾਂਜੀ।
ਅੱਛਾ।
ਕੁੱਟਮਾਰ ਕਰਨ ਦੀ ਧਮਕੀ।
ਮੁੰਡਾ ਭਜਾਤਾ ਉਹਨਾਂ ਨੇ, ਸਾਡੇ ਗਲ ਪੈਂਦੇ।
ਕਿੰਨੀ ਕੁ ਉਮਰ ਦਾ ਮੁੰਡਾ ਸੀ?
ਮੁੰਡਾ ਹੈ 17, 18 ਸਾਲ ਦਾ, ਇੰਨੇ ਕੁ ਸੀ, ਜਵਾਨ ਹੀ ਸੀ ਮੁੰਡਾ।
32 ਸਾਲ ਦਾ ਜੀ।
ਮਤਲਬ ਕਿ ਜਵਾਕ ਤਾਂ ਨਹੀਂ ਸੀ ਨਾ?
ਨਹੀਂ, ਨਹੀਂ, ਜਵਾਕ ਨਹੀਂ ਸੀ।
ਜਵਾਨ ਸੀਗਾ।
ਜਵਾਨ ਸੀ ਮੁੰਡਾ ਜੀ, ਸਾਡੀ ਉਮਰ ਦਾ ਹੈਗਾ ਸੀ।
ਅੱਛਾ।
ਹਾਂਜੀ, 20, 25।
ਇਹ ਕਿਹੜੀ ਜਗ੍ਹਾ ਬਾਈ ਜੀ? ਬਾਈ ਜੀ, ਇਹ ਕਿਹੜੀ ਜਗ੍ਹਾ?
ਇਹ ਬਾਈ ਰੋਡ ਏ, ਦੂਜਾ ਬਾਹਮਣੀ ਵਾਲਾ ਰੋਡ।
ਹਾਂ ਹਾਂ।
ਤੇ ਭੱਠੇ ਦੇ ਨਜ਼ਦੀਕ, ਕੋਟੂ ਫੰਗੀਆਂ ਤੋਂ ਅੱਗੇ ਜੀ।
ਕੋਟੂ ਫੰਗੀਆਂ ਤੋਂ ਅੱਗੇ, ਭੱਠੇ ਦੇ ਨਜ਼ਦੀਕ।
ਹਾਂਜੀ।
ਬਾਹਮਣੀ ਰੋਡ।
ਬਾਹਮਣੀ ਰੋਡ।
ਤਾਂ
ਬਿਲਕੁਲ, ਤੁਹਾਨੂੰ ਜਾਫਰੇ ਵਾਲਾ ਮੋੜ ਇਸ ਨੂੰ ਕਹਿੰਦੇ ਆ, ਬਾਹਮਣੀ ਵਾਲਾ ਰੋਡ ਹੈ, ਭੱਠੇ ਦੇ ਨਜ਼ਦੀਕ ਕੋਟੂ ਫੰਗੀਆਂ ਲੰਘ ਕੇ ਤਾਂ ਇੱਕ ਕਾਰ ਹਿੱਟ ਐਂਡ ਰਨ the case ਹੈ। ਇੱਕ ਕਾਰ ਜਿਹੜੀ ਹੈ ਉਹ ਮੋਟਰਸਾਈਕਲ ਦੇ ਵਿੱਚ ਜਿਹੜੀ ਹੈ ਵੱਜਦੀ ਹੈ, ਉਸ ਤੋਂ ਬਾਅਦ ਉਸ ਨੂੰ ਭਜਾ ਲਿਆ ਜਾਂਦਾ ਹੈ, ਟਾਇਰ ਉਸ ਦਾ ਫਟ ਜਾਂਦਾ ਹੈ, ਲੇਕਿਨ ਰਿਮ ਤੇ ਹੀ ਦੇਖੋ ਕਿੱਦਾਂ ਗੱਡੀ ਜਿਹੜੀ ਹੈ ਉਹ ਐਕਸੀਡੈਂਟ ਹੋਣ ਤੋਂ ਬਾਅਦ ਭਜਾਈ ਜਾਂਦੀ ਹੈ। ਔਰ ਫਲੀਆਂ ਵਾਲੇ ਪਿੰਡ ਜਿਹੜਾ ਹੈਗਾ ਇੱਕ ਮੋਟਰਸਾਈਕਲ ਚਾਲਕ ਨੂੰ ਜਿਹੜੀ ਟੱਕਰ ਮਾਰੀ ਜਾਂਦੀ ਹੈ, ਉਸ ਤੋਂ ਬਾਅਦ ਇਹ ਗੱਡੀ ਜਿਹੜੀ ਹੈ ਭਜਾ ਲਿੱਤੀ ਜਾਂਦੀ ਹੈ। ਔਰ ਦੱਸ ਦਈਏ ਤੁਹਾਨੂੰ ਕਿ ਪਿੱਛੇ ਜਿਹੜੇ ਮੁੰਡੇ ਹੈਗੇ ਆ, ਉਹਨਾਂ ਦੇ ਵੱਲੋਂ ਜਿਹੜਾ ਕੀ ਹੈ ਇਹਦਾ ਗੱਡੀ ਦਾ ਪਿੱਛਾ ਕੀਤਾ ਗਿਆ। ਇਹਦਾ ਪਿੱਛਾ ਕਰਕੇ ਜਿਹੜਾ ਹੈਗਾ ਇਸ ਨੂੰ ਗੱਡੀ ਨੂੰ ਇੱਥੇ ਕਾਬੂ ਕੀਤਾ ਗਿਆ, ਲੇਕਿਨ ਇਸ ਨੂੰ ਜਿਹੜਾ ਚਲਾਉਣ ਵਾਲਾ ਸੀ ਉਹ ਇੱਥੋਂ ਜਿਹੜਾ ਹੈਗਾ ਉਹ ਭੱਜ ਜਾਂਦਾ ਹੈ। ਤਾਂ ਬਿਲਕੁਲ ਨਵੀਂ ਗੱਡੀ ਹੈ ਤੇ ਕਹਿੰਦੇ ਦੱਸਦੇ ਆ ਜੋ ਇੱਥੇ ਮੌਜੂਦ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਡਰਿੰਕ ਜਿਹੜੀ ਹੈ ਉਹ ਕੀਤੀ ਹੋਈ ਸੀ, ਜਿਹੜਾ ਇਹ ਗੱਡੀ ਨੂੰ ਚਲਾਉਂਦਾ ਸੀਗਾ, ਉਹਦੇ ਸ਼ਰਾਬ ਪੀਤੀ ਹੋਈ ਸੀ।
ਸਾਰੇ ਡਾਕੂਮੈਂਟ ਕੱਢ ਕੇ ਲੈ ਗਏ ਨੇ।
ਅੱਛਾ, ਡਾਕੂਮੈਂਟਸ, ਉਹ ਤਾਂ ਚਲੋ ਗੱਡੀ ਖੜੀ ਹੈ, ਡਾਕੂਮੈਂਟਸ ਦਾ ਕੋਈ ਚੱਕਰ ਨਹੀਂ। ਤਾਂ
ਉਹਨਾਂ ਦੇ ਘਰ ਦੀ ਫੈਮਿਲੀ ਕੱਢ ਕੇ ਲੈ ਗਈ ਹੈ। ਵਿੱਚ ਸਮਾਨ ਹੈਗਾ ਸੀ, ਉਹ ਵੀ ਵਿੱਚ ਦਾਰੂ ਦੂਰੂ ਪਈ ਸੀ, ਉਹ ਵੀ ਕੱਢ ਕੇ ਲੈ ਗਏ।
ਅੱਛਾ।
ਹਾਂਜੀ।
ਤਾਂ ਬਿਲਕੁਲ ਇਹ ਹਾਦਸੇ ਨੂੰ ਅੰਜਾਮ ਦੇਣ ਤੋਂ ਬਾਅਦ ਗੱਡੀ ਅੱਛਾ।
ਸਾਡੇ ਨਾਲ ਧੱਕਾ ਕਰਕੇ ਲੈ ਗਈ। ਹਾਂਜੀ।
ਮਹਾਰਾਜ, ਅੱਛਾ, ਇਹ ਵਿੱਚੋਂ ਕਾਗਜ਼ ਵੀ ਕੱਢ ਕੇ ਲੈ ਗਏ?
ਕਾਗਜ਼ ਕੱਢ ਕੇ ਲੈ ਗਏ, ਉਹਨੇ ਦਾਰੂ ਡਰਿੰਕ ਪਈ ਸੀ, ਮਤਲਬ ਦਾਰੂ।
ਦਾਰੂ ਵੀ ਪਈ ਸੀ।
ਉਹ ਵੀ ਵਿੱਚੋਂ ਲੈ ਗਏ ਨੇ ਦਾਰੂ ਕੱਢ ਕੇ।
ਹਾਂ।
ਧੱਕਾ ਕਰਕੇ ਸਾਡੇ ਨਾਲ ਲੈ ਗਏ ਨੇ। ਅਸੀਂ ਦੋ ਜਣੇ ਹੈਗੇ ਸੀ, ਬਾਕੀ ਸਾਡੇ ਪਿੰਡ ਦੇ ਬਾਅਦ ਚ ਆਏ ਆ।
ਜਿਹੜਾ ਐਕਸੀਡੈਂਟ ਚ ਜਿਹਨੂੰ ਸੱਟਾਂ ਲੱਗੀਆਂ, ਨਾਂ ਕੀ ਉਹਦਾ ਪਤਾ?
ਉਹਦਾ ਮਲਕੀਤ ਸਿੰਘ ਹੈ ਜੀ ਨਾਮ।
ਤੇ ਠੀਕ ਹੈ ਉਹ ਕਿ?
ਉਹਦੀ ਕੰਡੀਸ਼ਨ ਸੀਰੀਅਸ ਹੀ ਹੈ ਜੀ।
ਅੱਛਾ, ਕਿੱਥੇ ਲਿਜਾਇਆ ਗਿਆ ਉਹਨੂੰ?
ਉਹਨੂੰ ਸਿਵਲ ਹਸਪੀਟਲ ਲੈ ਗਏ ਜੀ।
ਸਿਵਲ ਹਸਪੀਟਲ ਜਾਇਆ ਗਿਆ। ਅੱਛਾ, ਅੱਗੇ ਰੈਫਰ। ਕੀ ਪੱਟ ਟੁੱਟਿਆ?
ਪੱਟ ਟੁੱਟਿਆ, ਸਿਰ ਤੇ ਵੀ ਸੱਟ ਲੱਗੀ ਹੈ ਜੀ।
ਅੱਛਾ।
ਹਾਂਜੀ। ਮੋਟਰਸਾਈਕਲ ਸਾਰੀ ਖਿੱਲਰ ਗਈ ਉਹਦੀ ਇੱਕ।
ਅੱਛਾ, ਤੇ ਮੋਟਰਸਾਈਕਲ ਵੀ ਟੁੱਟ ਟੁੱਟ ਗਿਆ ਹੋਣਾ।
ਮੋਟਰਸਾਈਕਲ ਸਾਰੇ ਟੁੱਟ ਗਏ, ਉਹਦੀ ਗੱਲ ਛੱਡ। ਸਪੀਡ ਗੱਡੀ ਦੀ ਇੰਨੀ ਸੀ, ਗੱਲ ਛੱਡ, ਸਾਰਾ ਕੁਝ ਰਾਹ ਡਿੱਗਦਾ ਹੈ।
ਮਤਲਬ ਕਿ ਰਿਮ ਤੇ ਭਜਾਈ ਆਇਆ ਇਹ?
ਰਿਮ ਤੇ ਭਜਾਈ ਹੈ। ਇੱਥੇ ਆ ਕੇ ਜਦੋਂ ਉਹਨੇ ਫੈਮਿਲੀ ਮੈਂਬਰ ਨੂੰ ਫੋਨ ਕਰਤਾ, ਉਦੋਂ ਮਗਰ ਆ ਕੇ ਇੱਥੇ ਗੱਡੀ ਰੋਕ ਕੇ ਇੱਧਰ ਮੁੰਡਾ ਭੱਜ ਗਿਆ, ਉਹਨੇ ਭਜਾਤਾ। ਉਹ ਉਹਨਾਂ ਦੇ ਘਰ ਦੇ ਫੈਮਿਲੀ ਮੈਂਬਰ ਨੇ।
ਫੈਮਿਲੀ ਮੈਂਬਰਾਂ ਨੇ।
ਹਾਂਜੀ।
ਚਲੋ, ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ?
ਲੜਾਈ ਝਗੜਾ ਨਹੀਂ, ਸਾਡੇ ਕਹਿੰਦੇ ਸੀ।
ਦਿਖਾ ਰਹੇ ਹਾਂ ਕੋਟੂ ਫੰਗੀਆਂ, ਜਿੱਥੇ ਕਾਰ ਇੱਕ hit and run the case ਹੈ। ਕਾਰ ਇੱਕ ਹਾਦਸੇ ਨੂੰ ਅੰਜਾਮ ਦੇਣ ਤੋਂ ਬਾਅਦ ਕਾਰ ਚਾਲਕ ਦੇ ਵੱਲੋਂ ਕਾਰ ਜਿਹੜੀ ਹੈ ਭਜਾਈ ਗਈ ਹੈ। ਔਰ ਇਸ ਸਾਈਡ ਤੇ ਦੇਖੋ, ਬਿਲਕੁਲ ਨਵੀਂ ਕਾਰ ਹੈ, ਟਾਇਰ ਵੀ ਹੈ, ਲੇਕਿਨ ਦੂਸਰੀ ਸਾਈਡ ਤੇ ਜਿਹੜਾ ਹੈਗਾ ਉਹ ਕੁਝ ਵੀ ਦਿਖਾਈ ਨਹੀਂ ਦਿੰਦਾ। ਟਾਇਰ ਜਿਹੜਾ ਉਹ ਉੱਡ ਚੁੱਕਿਆ ਹੈ ਔਰ ਗੱਡੀ ਜਿਹੜੀ ਹੈ ਰਿਮ ਤੇ ਹੀ ਸ਼ਖਸ ਦੇ ਵੱਲੋਂ ਜਿਹੜੀ ਹੈ ਭਜਾਈ ਗਈ ਹੈ। ਆ ਰਿਮ ਜਿਹੜਾ ਹੈਗਾ ਦਿਖਾਈ ਦੇ ਰਿਹਾ, ਟਾਇਰ ਇਸ ਦੇ ਉੱਤੋਂ ਬਿਲਕੁਲ ਉੱਡ ਚੁੱਕਿਆ ਹੈ। ਤਾਂ ਇਹ ਗੱਡੀ ਇੱਕ ਹਾਦਸੇ ਨੂੰ ਅੰਜਾਮ ਦੇ ਕੇ ਆਈ ਹੈ। ਫਲੀਆਂ ਵਾਲੇ ਮੋਟਰਸਾਈਕਲ ਦੇ ਵਿੱਚ ਜਿਹੜਾ ਕੀ ਹੈ, ਇਸ ਗੱਡੀ ਦੇ ਵੱਲੋਂ ਮੋਟਰਸਾਈਕਲ ਨੂੰ ਹਿੱਟ ਕੀਤਾ ਗਿਆ, ਜਿਹਦੇ ਉੱਤੇ ਮਲਕੀਤ ਸਿੰਘ ਨਾਮ ਦਾ ਸ਼ਖਸ ਉਸ ਨੂੰ ਚਲਾ ਰਿਹਾ ਸੀ, ਜਿਸ ਦੇ ਸਿਰ ਤੇ ਲੱਤ ਤੇ ਗੰਭੀਰ ਸੱਟਾਂ ਲੱਗੀਆਂ। ਦੱਸਿਆ ਜਾ ਰਿਹਾ ਕਿ ਉਸ ਦੀ ਹਾਲਤ ਵੀ ਗੰਭੀਰ ਹੈ। ਇਹ ਕਿਹੜੇ ਪਿੰਡ ਦੀ ਗੱਡੀ ਹੈ?
ਇਹ ਪਿੰਡ ਡਿੱਬੀਪੁਰ ਦੀ।
ਡਿੱਬੀਪੁਰਾ। ਤਾਂ ਇਹ ਦੱਸਿਆ ਜਾ ਰਿਹਾ ਹੈ ਕਿ ਡਿੱਬੀਪੁਰਾ ਪਿੰਡ ਦੀ ਇਹ ਗੱਡੀ ਹੈਗੀ ਹੈ ਔਰ ਇਹ ਨੌਜਵਾਨ ਨੇ ਜਿਨ੍ਹਾਂ ਨੇ ਮੋਟਰਸਾਈਕਲ ਤੇ ਪਿੱਛਾ ਕਰਕੇ ਕਾਬੂ ਕੀਤਾ ਇਹਨਾਂ ਨੂੰ ਔਰ ਜਿਹੜੇ ਇੱਥੇ ਇਸ ਗੱਡੀ ਦੇ ਵਿੱਚ ਡਰਾਈਵਰ ਹੈਗਾ ਸੀ, ਉਹ ਫਰਾਰ ਹੋ ਗਿਆ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਬਾਹਮਣੀ ਵਾਲਾ ਰੋਡ ਤੋਂ, ਜਿੱਥੇ ਇਹ ਹਾਦਸਾ ਜਿਹੜਾ ਹੈਗਾ ਇਹ ਵਾਪਰਿਆ ਔਰ ਇਸ ਹਾਦਸੇ ਦੇ ਵਿੱਚ ਜਿਹੜਾ ਹੈਗਾ ਇੱਕ ਸ਼ਖਸ ਗੰਭੀਰ ਜ਼ਖਮੀ ਹੋਇਆ ਫਲੀਆਂ ਵਾਲਾ ਤੇ ਗੱਡੀ ਉਸ ਤੋਂ ਬਾਅਦ ਹਿੱਟ ਐਂਡ ਰਨ ਗੱਡੀ ਭਜਾ ਕੇ ਹਾਦਸੇ ਵਾਲੀ ਜਗ੍ਹਾ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਜਿਹੜਾ ਹੈਗਾ ਪਿੱਛੇ ਆ ਕੇ ਨੌਜਵਾਨਾਂ ਨੇ ਇਸ ਗੱਡੀ ਨੂੰ ਇੱਥੇ ਘੇਰ ਲਿਆ। ਹਾਲਾਤ ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਦੇ ਹੈ। ਟਾਇਰ ਉੱਤੇ ਹੈ ਹੀ ਨਹੀਂ ਰਿਮ ਦੇ ਉੱਤੇ ਔਰ ਟਾਇਰ ਨੂੰ ਜਿਹੜਾ ਕੀ ਹੈ ਉੱਡ ਗਿਆ ਟਾਇਰ, ਲੇਕਿਨ ਗੱਡੀ ਜਿਹੜੀ ਹੈ ਉਹ ਨਹੀਂ ਰੋਕੀ ਇਸ ਸ਼ਖਸ ਦੇ ਵੱਲੋਂ। ਤਾਂ hit and run the case ਹੈ, ਪੁਲਿਸ ਹਾਲੀ ਨਹੀਂ ਪਹੁੰਚੀ। ਗੱਡੀ ਦਾ ਨੰਬਰ PB 61E 7049 ਹੈ। ਔਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਬਾਹਮਣੀ ਰੋਡ ਤੋਂ ਇਸ ਸਮੇਂ ਦੀਆਂ ਲਾਈਵ ਜਿਹੜੀਆਂ ਵਿਖਾ ਰਹੇ ਹਾਂ, ਬਿਲਕੁਲ ਨਵੀਂ ਕੀਆ ਗੱਡੀ ਹੈ ਔਰ ਇਸ ਦੇ ਵੱਲੋਂ ਇੱਕ ਹਾਦਸੇ ਨੂੰ ਅੰਜਾਮ ਦਿੱਤਾ ਗਿਆ ਔਰ ਹਾਦਸੇ ਨੂੰ ਅੰਜਾਮ ਦੇਣ ਤੋਂ ਬਾਅਦ ਜਿਹੜਾ ਕੀ ਹੈ ਇਹ ਗੱਡੀ ਉੱਥੋਂ ਮੌਕੇ ਤੋਂ ਭੱਜ ਜਾਂਦੀ ਹੈ ਔਰ ਇਸ ਨੂੰ ਚਲਾਉਣ ਵਾਲਾ ਜਿਹੜਾ ਸ਼ਖਸ ਹੈਗਾ, ਦੱਸਿਆ ਜਾ ਰਿਹਾ ਕਿ ਉਹਦੇ ਡਰਿੰਕ ਕੀਤੀ ਹੋਈ ਸੀ, ਸ਼ਰਾਬ ਉਹਦੇ ਦੱਸਿਆ ਜਾ ਰਿਹਾ ਕਿ ਪੀਤੀ ਹੋਈ ਸੀ। ਫਿਲਹਾਲ ਦੀਆਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। Hit and run the case ਹੈ ਔਰ ਪੁਲਿਸ ਨੂੰ ਇਸ ਦੀ ਇਤਲਾਹ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਹੁਣ ਪੁਲਿਸ ਮੌਕੇ ਤੇ ਪਹੁੰਚੇਗੀ, ਅੱਗੇ ਕੀ ਕਾਰਵਾਈ ਹੁੰਦੀ ਹੈ ਇਹ ਦੇਖਣਾ ਹੋਏਗਾ। ਤਾਂ ਰੋਡ ਤੇ ਹਾਦਸੇ ਜਿਹੜੇ ਆ ਉਹ ਲਗਾਤਾਰ ਵੱਧਦੇ ਜਾ ਰਹੇ ਆ, ਲਗਾਤਾਰ ਜਿਹੜਾ ਹੈਗਾ ਹਾਦਸੇ ਹੁੰਦੇ ਆ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਸਪੀਡ ਤੇ ਸੀ ਇਹ ਗੱਡੀ ਔਰ ਬੰਦੇ ਦੇ ਡਰਿੰਕ ਕੀਤੀ ਹੋਈ ਸੀ। ਸਪੀਡ ਤੇ ਗੱਡੀ ਹੋਣ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਸ਼ਖਸ ਜਿਹੜਾ ਹੈਗਾ ਉਹ, ਅੱਛਾ, ਇੱਥੇ ਲਾਈਟ ਹੈਗੀ ਸੀ ਹਨਾ, ਉਹ ਵੀ ਟੁੱਟ ਗਈ ਹਨਾ।
ਤਾਂ ਓਵਰ ਸਪੀਡ ਕਾਰਨ ਇਹ ਹਾਦਸਾ ਹੋਇਆ।
ਬੈਗ ਦੇ ਸਮਾਨ ਕੱਢ ਕੇ ਲੈ ਗਏ ਆ। ਹਾਂ। ਇਹਨਾਂ ਵਿੱਚ ਕੋਈ ਡਰੱਗਸ ਵੀ ਹੋ ਸਕਦੇ ਆ।
ਜਿਹੜਾ ਸਮਾਨ ਕੱਢ ਕੇ ਲੈ, ਤੁਸੀਂ ਵੇਖਿਆ ਕੁਝ ਵਿੱਚੋਂ?
ਹਾਂਜੀ, ਵੇਖਿਆ ਨਹੀਂ, ਸਾਨੂੰ ਨਾ ਉਹ ਧੱਕੇ ਮਾਰ ਕੇ ਪਿੱਛਾ ਕਰਤਾ ਨੇ ਤੇ ਸਾਡੇ ਵਿੱਚੋਂ ਬੈਗ ਕੱਢ ਕੇ ਲੈ ਗਏ ਗੱਡੀ।
ਜਿਹੜਾ ਵਿੱਚ ਗੱਡੀ ਦੇ ਬੈਗ ਹੈਗਾ ਸੀ।
ਹਾਂਜੀ, ਸਮਾਨ ਵੀ ਜੋ ਵੀ ਸੀ।
ਜਾਂਦੇ, ਹੋ ਸਕਦਾ ਕੀ ਹੋਵੇ, ਗੱਡੀ ਤਾਂ ਹੀ ਭਜਾ ਕੇ ਲੈ ਆਵੇ, ਕੋਈ ਸਮਾਨ ਹੋਵੇ।
ਆ ਕੋਈ ਉਹ ਜਿਹੀ ਚੀਜ਼ ਹੋਵੇ ਜਿਸ ਕਰਕੇ ਭਜਾ ਲਈ ਹੋਵੇ ਗੱਡੀ।
ਭਜਾ ਲਈ ਹੋਵੇ। ਡਰੱਗਸ ਵੀ ਹੋ ਸਕਦੇ ਆ।
ਇਹ ਵੀ ਹੋ ਸਕਦਾ।
ਹਾਂਜੀ।
ਚਲੋ, ਇਹ ਤਾਂ ਜਾਂਚ ਦਾ ਵਿਸ਼ਾ, ਹੁਣ ਪੁਲਿਸ ਆਂਦੀ, ਪੁਲਿਸ ਜਾਂਚ ਕਰੇਗੀ, ਉਹ ਦੇਖਣਗੇ। ਹੋਰ ਤਾਂ ਬਈ ਹੁਣ ਜਦੋਂ ਅਗਲੇ ਕੱਢ ਕੇ ਲੈ ਗਏ ਸਾਰਾ ਕੁਝ, ਹੁਣ ਵਿੱਚ ਕੀ ਹੋਣਾ? ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਬਾਹਮਣੀ ਰੋਡ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਕਾਰ ਜਿਹੜੀ ਹੈ ਕੀਆ, ਉਸ ਦੇ ਵੱਲੋਂ ਫਲੀਆਂ ਵਾਲਾ ਵਿਖੇ ਇੱਕ ਸ਼ਖਸ ਨੂੰ ਟੱਕਰ ਮਾਰੀ ਜਾਂਦੀ ਹੈ। ਟੱਕਰ ਮਾਰਨ ਤੋਂ ਬਾਅਦ ਜਿਹੜਾ ਕਿ ਗੱਡੀ ਭਜਾ ਲਿੱਤੀ ਜਾਂਦੀ ਹੈ ਔਰ ਨੌਜਵਾਨਾਂ ਦੇ ਵੱਲੋਂ ਮੋਟਰਸਾਈਕਲ ਤੇ ਪਿੱਛਾ ਕਰਕੇ ਇਸ ਨੂੰ ਕਾਬੂ ਕੀਤਾ ਜਾਂਦਾ ਹੈ। ਗੱਡੀ ਦੇ ਹਾਲਾਤ ਜਿਹੜੇ ਆ ਤੁਹਾਨੂੰ ਦਿਖਾ ਦਿੰਨੇ ਆ। ਇਸ ਦਾ ਡਰਾਈਵਰ ਜਿਹੜਾ ਹੈਗਾ ਉਹ ਫਰਾਰ ਹੋ ਗਿਆ ਮੌਕੇ ਤੋਂ। ਉਸ ਦੇ ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰ ਆ ਗਏ ਸੀ, ਉਹ ਉਸ ਨੂੰ ਲੈ ਗਏ ਆ। ਔਰ ਹਾਲਾਤ ਜਿਹੜੇ ਆ ਉਹ ਇਹ ਆ ਗੱਡੀ ਦੇ, ਤੁਸੀਂ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਟਾਇਰ ਵੀ ਹੈ ਨਹੀਂਗਾ ਔਰ ਕੱਲੇ ਰਿਮ ਤੇ ਹੀ ਗੱਡੀ ਜਿਹੜੀ ਹੈ ਉਹ ਇੱਥੋਂ ਤੱਕ ਲਿਆਂਦੀ ਗਈ ਹੈ। ਔਰ ਹੁਣ ਜਿਹੜਾ ਹੈਗਾ ਇਸ ਦੀ ਇਤਲਾਹ ਪੁਲਿਸ ਨੂੰ ਕਰ ਦਿੱਤੀ ਗਈ ਹੈ। ਦੇਖਣਾ ਹੋਏਗਾ ਕਿ ਪੁਲਿਸ ਆਉਣ ਤੋਂ ਬਾਅਦ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਪਰ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਲਗਾਤਾਰ ਹਾਦਸੇ ਜਿਹੜੇ ਹੈ ਉਹ ਵੱਧਦੇ ਹੋਏ ਦਿਖਾਈ ਦੇ ਰਹੇ ਹੈ। ਹਾਈਵੇ ਦੇ ਉੱਤੇ ਸਪੀਡ ਜ਼ਿਆਦਾ ਹੋਣਾ ਜਾਂ ਫਿਰ ਡਰਾਈਵਿੰਗ ਕਰਦੇ ਵਕਤ ਨਸ਼ੇ ਦਾ ਸੇਵਨ ਕਰਨਾ, ਲਾਪਰਵਾਹੀ ਨਾਲ ਡਰਾਈਵਿੰਗ ਕਰਨੀ, ਇਹੋ ਜਿਹੇ ਕਾਰਨ ਜਿਹੜੇ ਆ ਉਹ ਲਗਾਤਾਰ ਰੋਡ ਤੇ ਹਾਦਸਿਆਂ ਦੀ ਵਜ੍ਹਾ ਬਣ ਰਹੇ ਹੈ। ਤਾਂ ਇੱਕ ਸ਼ਖਸ ਮਲਕੀਤ ਸਿੰਘ ਜਿਸ ਦਾ ਨਾਮ ਹੈ, ਇਸ ਹਾਦਸੇ ਦੇ ਵਿੱਚ ਜ਼ਖਮੀ ਹੋਇਆ, ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਜਿਹੜਾ ਕਿ ਪਹੁੰਚਾਇਆ ਗਿਆ। ਦੱਸਿਆ ਜਾ ਰਿਹਾ ਕਿ ਉਸ ਦੀ ਹਾਲਤ ਵੀ ਜਿਹੜੀ ਹੈ ਉਹ ਸੀਰੀਅਸ ਹੈ। ਫਿਲਹਾਲ ਹੁਣ ਪੁਲਿਸ ਹਜੇ ਤੱਕ ਇੱਥੇ ਨਹੀਂ ਪਹੁੰਚੀ, ਇਤਲਾਹ ਜਿਹੜੀ ਹੈ ਦੇ ਦਿੱਤੀ ਗਈ ਹੈ। ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਹੈ ਇਸ ਗੱਡੀ ਨੂੰ ਇੱਥੇ ਕਾਬੂ ਕੀਤਿਆਂ ਹੋਇਆਂ, ਲੇਕਿਨ ਹਾਲੇ ਪੁਲਿਸ ਪ੍ਰਸ਼ਾਸਨ ਜਿਹੜਾ ਨਹੀਂ ਪਹੁੰਚਿਆ। ਫਿਲਹਾਲ ਹੁਣ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਦੀ ਵੇਟ ਕੀਤੀ ਜਾ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚੇਗਾ ਤਾਂ ਫਿਰ
ਸੋਨੂੰ ਸਵੇਰੇ ਵੇਚਦੇ ਮੰਡੀ 'ਚ ਜਾ ਕੇ।
ਤਾਂ ਇਹ ਤਸਵੀਰਾਂ ਜਿਹੜੀਆਂ ਇਹ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਦਿਖਾ ਰਹੇ ਹਾਂ ਬਾਹਮਣੀ ਵਾਲਾ ਰੋਡ ਤੋਂ, ਜਿੱਥੇ ਇਹ ਗੱਡੀ ਨੂੰ ਕਾਬੂ ਕੀਤਾ ਗਿਆ। ਹਾਦਸਾ ਇਸ ਗੱਡੀ ਦੇ ਵੱਲੋਂ ਫਲੀਆਂ ਵਾਲੇ ਕੀਤਾ ਗਿਆ, ਤਾਂ ਫਲੀਆਂ ਵਾਲੇ ਤੋਂ ਬਾਅਦ ਇੱਥੇ ਆ ਕੇ ਇਸ ਨੂੰ ਕਾਬੂ ਕੀਤਾ ਗਿਆ। ਵੇਖਦੇ ਹਾਂ ਹੁਣ ਪੁਲਿਸ ਆਉਂਦੀ ਹੈ, ਅੱਗੇ ਦੀ ਕਾਰਵਾਈ ਕੀ ਹੁੰਦੀ ਹੈ। ਧੰਨਵਾਦ।